ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ ਤਾਂ ਕਿ ਅਸੀਂ ਹਰ ਰੋਜ਼ ਤੁਹਾਡੇ ਨਾਲ ਨਵੀਂ ਜਾਣਕਾਰੀ ਸਾਂਝੀ ਕਰ ਸਕੀਏ। ਪੰਜਾਬ ਸਰਕਾਰ ਦੇ ਵਿੱਚ ਹੁਣ ਇੱਕ ਵਾਰ ਫਿਰ ਜੋ ਛੇਵੀਂ ਵਾਰ ਫੇਰ ਬਦਲ ਹੋਣ ਜਾ ਰਿਹਾ ਹੈ। kejriwal ਨੇ ਪੰਜਾਬ ਦੇ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਕਰਨ ਲਈ ਪੰਜਾਬ ਦੇ ਦੋ ਮੰਤਰੀਆਂ ਨੂੰ ਦਿੱਲੀ ਤਲਬ ਕੀਤਾ ਹੈ। ਉਹਨਾਂ ਦੇ ਕੋਲੋਂ ਜੋ ਮੰਤਰੀ ਮੰਡਲ ਤੋਂ ਉਹਨਾਂ ਨੂੰ ਹਟਾ ਦਿੱਤਾ ਜਾਵੇਗਾ ਤੇ ਉਹਨਾਂ ਦੀ ਥਾਂ ਤੇ ਨਵੇਂ ਮੰਤਰੀ ਜੋ ਵਿਧਾਇਕ ਨੇ ਉਹਨਾਂ ਨੂੰ ਬਣਾਇਆ ਜਾਵੇਗਾ। ਉਹ ਕਿਹੜੇ ਮੰਤਰੀ ਨੇ ਜਿਨ੍ਹਾਂ ਨੂੰ ਦਿੱਲੀ ਤਲਬ ਕੀਤਾ ਹੈ kejriwal ਨੇ? ਪੰਜਾਬ ਸਰਕਾਰ ਦੇ ਵਿੱਚ ਜੋ ਇੱਕ ਪਾਸੇ ਬਜਟ ਸੈਸ਼ਨ ਚੱਲ ਰਿਹਾ ਹੈ, ਦੂਸਰੇ ਪਾਸੇ arvind kejriwal Punjab ਸਰਕਾਰ ਨੂੰ ਲੈ ਕੇ ਪੂਰੀ ਤਰ੍ਹਾਂ ਚਿੰਤਾ ਵਿੱਚ ਨੇ ਕਿ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਕੁਝ ਠੀਕ ਨਹੀਂ ਹੈ। ਜੋ ਆਮ ਆਦਮੀ ਪਾਰਟੀ ਦੇ ਹੀ ਕੁਝ ਵਿਧਾਇਕਾਂ ਨੇ ਮੰਤਰੀਆਂ ਦੇ ਖਿਲਾਫ ਤੇ ਆਪਣੇ ਹੀ ਹੋਰ ਸੀਨੀਅਰ ਲੀਡਰਾਂ ਦੇ ਖਿਲਾਫ ਜੋ kejriwal ਕੋਲ ਕੁਝ ਸ਼ਿਕਾਇਤਾਂ ਭੇਜੀਆਂ ਸੀ, ਜਿਸ ਨੂੰ ਲੈ ਕੇ kejriwal ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਜੋ ਇੰਚਾਰਜ ਨੇ ਉਹ ਬਦਲ ਦਿੱਤੇ। ਜਿਹੜੇ ਕਿ ਪਹਿਲਾਂ ਸੰਦੀਪ ਪਾਠਕ ਸੀਗੇ, ਉਹਨਾਂ ਨੂੰ ਬਦਲ ਦਿੱਤਾ ਗਿਆ ਔਰ ਉਹਨਾਂ ਦੀ ਥਾਂ ਤੇ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਤੇ kejriwal ਦੇ ਬਹੁਤ ਹੀ ਵਿਸ਼ਵਾਸ ਪਾਤਰ ਮਨੀਸ਼ ਸਿਸੋਦੀਆ ਨੂੰ ਪੰਜਾਬ ਦਾ ਇੰਚਾਰਜ ਲਾਇਆ ਹੈ ਤੇ ਸਹਿ ਇੰਚਾਰਜ ਵੀ ਸਤਿੰਦਰ ਜੈਨ ਨੂੰ ਲਾਇਆ ਹੈ। ਸੋ ਹੁਣ ਪੰਜਾਬ ਦੇ ਵਿੱਚ ਜੋ ਛੇਵੀਂ ਵਾਰ ਫੇਰ ਬਦਲ ਹੋਣਾ ਹੈ, ਜਦੋਂ ਕਿ ਪੰਜ ਵਾਰ ਪਹਿਲਾਂ ਫੇਰ ਬਦਲ ਹੋ ਚੁੱਕਿਆ ਹੈ ਤਿੰਨਾਂ ਸਾਲਾਂ ਦੇ ਵਿੱਚ। ਸੋ ਛੇਵੀਂ ਵਾਰ ਜਿਹੜਾ ਫੇਰ ਬਦਲ ਹੋਣ ਜਾ ਰਿਹਾ, ਇਸ ਵਿੱਚ ਜਿਹੜਾ ਕਿ ਦੋ ਮੰਤਰੀਆਂ ਦੀ ਛੁੱਟੀ ਹੋਵੇਗੀ ਤੇ ਦੋ ਮੰਤਰੀ ਜਿਹੜੇ ਪਹਿਲਾਂ ਹੀ ਸੀਟਾਂ ਖਾਲੀ ਪਈਆਂ ਨੇ ਉਹਨਾਂ ਦੇ ਉੱਪਰ ਵੀ ਜਿਹੜੇ ਉਹ ਮੰਤਰੀ ਬਣਾਏ ਜਾਣਗੇ। ਜੋ kejriwal ਪੰਜਾਬ ਦੀ ਸਿਆਸਤ ਨੂੰ ਹੁਣ ਖੁਦ ਆਪਣੇ ਹੱਥਾਂ ਵਿੱਚ ਲੈ ਚੁੱਕਿਆ ਹੈ। kejriwal ਨੂੰ ਫਿਕਰ ਹੈ ਕਿ ਜੇਕਰ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਕੁਝ ਨਵਾਂ ਨਹੀਂ ਕੀਤਾ ਜਾਂਦਾ ਤਾਂ ਫਿਰ ਦਿੱਲੀ ਵਾਲਾ ਹਸ਼ਰ ਹੀ ਪੰਜਾਬ ਵਿੱਚ ਵੀ ਹੋਵੇਗਾ। ਪੰਜਾਬ ਵਿੱਚ ਵੀ ਆਮ ਆਦਮੀ ਪਾਰਟੀ ਸੱਤਾ ਤੋਂ ਬਾਹਰ ਹੋ ਜਾਏਗੀ ਤੇ ਫਿਰ ਪੰਜਾਬ ਤੋਂ ਬਾਅਦ ਆਮ ਆਦਮੀ ਪਾਰਟੀ ਕੋਲ ਹੋਰ ਕਿਤੇ ਵੀ ਸੱਤਾ ਨਹੀਂ ਰਹੇਗੀ ਤੇ ਆਮ ਆਦਮੀ ਪਾਰਟੀ ਦੀ ਜੋ ਆਪਣੀ ਮਾਨਤਾ ਉਹ ਵੀ ਰੱਦ ਹੋ ਸਕਦੀ ਹੈ, ਜਿਸ ਨੂੰ ਲੈ ਕੇ kejriwal ਨੇ ਹੁਣ ਪੰਜਾਬ ਵਿੱਚ ਪੂਰੀ ਤਰ੍ਹਾਂ ਆਪ ਹੀ ਸਰਕਾਰ ਚਲਾਉਣ ਦੀ ਸੋਚੀ ਹੋਈ ਹੈ। ਸੋ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਜਿਹੜੇ ਕਿ ਬਿਜਲੀ ਮੰਤਰੀ ਨੇ ਈਟੀਓ ਹਰਭਜਨ ਸਿੰਘ, ਉਹਨਾਂ ਦੇ ਉੱਪਰ ਇਲਜ਼ਾਮ ਲੱਗੇ ਸੀ ਕਿ ਜਦੋਂ ਉਹਨਾਂ ਨੇ ਆਪਣੇ ਮਹਿਕਮੇ ਦੇ ਵਿੱਚੋਂ ਜੋ ਕੁਝ ਅਫਸਰਾਂ ਤੋਂ ਪੈਸਾ ਇਕੱਠਾ ਕੀਤਾ ਹੈ ਦਿੱਲੀ ਵਿਧਾਨ ਸਭਾ ਚੋਣਾਂ ਦੇ ਕਰਕੇ, ਉਹ ਜੋ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਲੀਡਰ ਨੇ, ਉਹਨਾਂ ਨੇ ਬਹੁਤ ਵੱਡਾ ਸਬੂਤ ਵੀ ਦਿੱਤਾ ਸੀ। ਜਿਹੜੇ ਇੱਕ ਬਹੁਤ ਉੱਚ ਅਧਿਕਾਰੀ ਸੀ, ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਦੇ ਕੋਲ ਜਾ ਕੇ ਸਾਰਾ ਦੱਸਿਆ ਕਿ ਜੋ ਊਰਜਾ ਮੰਤਰੀ ਨੇ, ਉਹਨਾਂ ਨੇ ਬਹੁਤ ਸਾਰਾ ਪੈਸਾ ਸਾਰੇ ਮੁਲਾਜ਼ਮਾਂ ਤੋਂ ਇਕੱਠਾ ਕਰਕੇ ਲਿਆ ਕਿ ਅਸੀਂ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਖਰਚ ਕਰਨਾ ਹੈ। ਔਰ ਦੂਸਰਾ ਜਿਹੜਾ ਕਿ ਖੁਰਾਕ ਸਪਲਾਈ ਮੰਤਰੀ ਲਾਲਚੰਦ ਕਟਾਰੂਚੱਕ, ਉਹਨਾਂ ਦੇ ਉੱਪਰ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਇਲਜ਼ਾਮ ਲੱਗਦੇ ਨੇ, ਇਹਨਾਂ ਦੋਨਾਂ ਦੀ ਛੁੱਟੀ ਤੈਅ ਮੰਨੀ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ਜਿਹੜੇ ਕਿ ਬਹੁਤ ਸਾਰੇ ਜਿਹੜੇ ਕੈਬਨਿਟ ਮੰਤਰੀ ਸੀ, ਜਿਵੇਂ ਜਿਵੇਂ ਉਹਨਾਂ ਦੇ ਉੱਪਰ ਇਲਜ਼ਾਮ ਲੱਗਦੇ ਸੀ, ਉਵੇਂ ਹੀ ਉਹਨਾਂ ਦੀ ਛੁੱਟੀ ਕਰਵਾ ਦਿੱਤੀ ਜਾਂਦੀ ਸੀ। ਸਭ ਤੋਂ ਪਹਿਲਾਂ ਜਦੋਂ ਕਿ ਵਿਜੇ ਸਿੰਗਲਾ ਦੇ ਉੱਪਰ ਇਲਜ਼ਾਮ ਲੱਗਿਆ, ਉਸ ਦੀ ਛੁੱਟੀ ਕਰਵਾ ਦਿੱਤੀ। ਫੌਜਾ ਸਿੰਘ ਸਰਾਰੀ 'ਤੇ ਇਲਜ਼ਾਮ ਲੱਗਿਆ, ਉਸ ਦੀ ਛੁੱਟੀ ਕਰਵਾ ਦਿੱਤੀ। ਇੰਦਰਬੀਰ ਸਿੰਘ ਨਿੱਝਰ, ਜਿਨ੍ਹਾਂ ਨੂੰ ਮੰਤਰੀ ਪਦ ਤੋਂ ਹਟਾ ਦਿੱਤਾ ਗਿਆ, ਬਲਕਾਰ ਸਿੰਘ ਨੂੰ ਹਟਾ ਦਿੱਤਾ ਗਿਆ, ਉਸ ਦੇ ਨਾਲ ਹੀ ਅਨਮੋਲ ਗਗਨਮਾਨ ਨੂੰ ਮੰਤਰੀ ਪਦ ਤੋਂ ਹਟਾ ਦਿੱਤਾ ਗਿਆ ਅਤੇ ਜੋੜਾ ਮਾਜਰਾ, ਉਹਨਾਂ ਨੂੰ ਵੀ ਮੰਤਰੀ ਪਦ ਤੋਂ ਹਟਾ ਦਿੱਤਾ ਗਿਆ। ਇਸੇ ਤਰ੍ਹਾਂ ਇਹ ਦੋ ਮੰਤਰੀਆਂ ਨੂੰ ਵੀ ਹੁਣ ਹਟਾਇਆ ਜਾ ਰਿਹਾ ਹੈ। ਸੋ ਉਹਨਾਂ ਦੀ ਥਾਂ 'ਤੇ ਨਵੇਂ ਚਿਹਰੇ ਜਿਹੜੇ ਲਿਆਂਦੇ ਜਾਣਗੇ। ਲੁਧਿਆਣਾ ਪੱਛਮੀ ਤੋਂ ਜਿਹਨੂੰ ਉਮੀਦਵਾਰ ਬਣਾਇਆ ਗਿਆ ਹੈ ਸੰਜੀਵ ਅਰੋੜਾ, ਉਹਨਾਂ ਨੂੰ ਬਹੁਤ ਜਲਦੀ ਮੰਤਰੀ ਮੰਡਲ 'ਚ ਸ਼ਾਮਲ ਕਰਨ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਚੋਣ ਬਾਅਦ ਵਿੱਚ ਹੋਵੇਗੀ, ਉਹਨਾਂ ਨੂੰ ਪਹਿਲਾਂ ਮੰਤਰੀ ਮੰਡਲ ਦੀ ਸਹੁੰ ਚੁਕਾਈ ਜਾਵੇ ਔਰ ਉਹਨਾਂ ਨੂੰ ਮੰਤਰੀ ਬਣਾਇਆ ਜਾਵੇ। ਔਰ ਦੂਸਰਾ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੂੰ ਵੀ ਕੈਬਨਿਟ ਦੇ ਵਿੱਚ ਜੋ kejriwal ਦੇ ਵੱਲੋਂ ਐਲਾਨ ਕੀਤਾ ਕਿ ਉਹਨਾਂ ਨੂੰ ਕੈਬਨਿਟ ਦੀ ਜ਼ਿੰਮੇਵਾਰੀ ਦਿੱਤੀ ਜਾਵੇ। ਔਰ ਤੀਸਰਾ ਜਿਨ੍ਹਾਂ ਦੇ ਘਰ ਰੁਕੇ ਨੇ ਜਾ ਕੇ, ਜਿਨ੍ਹਾਂ ਨੂੰ ਪਹਿਲਾਂ ਮੰਤਰੀ ਮੰਡਲ 'ਚ ਹਟਾਇਆ ਗਿਆ, ਇੰਦਰਬੀਰ ਸਿੰਘ ਨਿੱਝਰ, ਉਹਨਾਂ ਨੂੰ ਫਿਰ ਮੰਤਰੀ ਮੰਡਲ 'ਚ ਸ਼ਾਮਲ ਕੀਤਾ ਜਾਵੇ। ਸੋ ਤਿੰਨ ਇਹ ਚਿਹਰੇ ਨੇ ਅਤੇ ਚੌਥਾ ਉਹੀ ਅੰਮ੍ਰਿਤਸਰ ਤੋਂ ਜਿਹੜਾ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਹਰ ਰੋਜ਼ ਬੋਲਦਾ ਹੈ, ਕੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਨੂੰ ਵੀ ਮੰਤਰੀ ਮੰਡਲ ਵਿੱਚ ਲੈਣ ਦੀਆਂ ਸੰਭਾਵਨਾ ਨੇ। ਚਾਰ ਮੰਤਰੀ ਨਵੇਂ ਬਣਾਏ ਜਾਣਗੇ ਅਤੇ ਸਪੀਕਰ ਦੀ ਥਾਂ 'ਤੇ ਦੋ ਚਿਹਰੇ ਨੇ ਜਿਨ੍ਹਾਂ ਨੂੰ ਸਪੀਕਰ ਬਣਾਉਣ ਵਾਸਤੇ ਚਰਚਾ ਚੱਲ ਰਹੀ ਹੈ। ਜੋ ਮੈਡਮ ਬਲਜਿੰਦਰ ਕੌਰ ਪ੍ਰੋਫੈਸਰ ਨੇ, ਉਹਨਾਂ ਨੂੰ ਸਪੀਕਰ ਬਣਾਇਆ ਜਾ ਸਕਦਾ ਹੈ, ਜਾਂ ਉਹਨਾਂ ਦੇ ਨਾਲ ਜਿਹੜੇ ਕਿ ਜਗਰਾਉਂ ਤੋਂ ਵਿਧਾਇਕ ਨੇ, ਉਹ ਵੀ ਜਿਹੜੇ ਕਿ ਮਾਣੂਕੇ ਸਰਬਜੀਤ ਕੌਰ, ਉਹਨਾਂ ਨੂੰ ਵੀ ਵਿਧਾਇਕ ਜਿਹੜੇ ਕਿ ਸਪੀਕਰ ਬਣਾਉਣ ਵਾਸਤੇ ਚਰਚਾ ਚੱਲ ਰਹੀ ਹੈ, ਜਾਂ ਇੱਕ ਸੀਨੀਅਰ ਆਗੂ ਕਾਰਜਕਾਰੀ ਪ੍ਰਧਾਨ ਸੀ ਪ੍ਰਿੰਸੀਪਲ ਬੁੱਧਰਾਮ, ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਇੱਕ ਨੂੰ ਸਪੀਕਰ ਦੀ ਜ਼ਿੰਮੇਵਾਰੀ ਦਿੱਤੀ ਜਾਵੇਗੀ।
ਜੇਕਰ ਸਰਬਜੀਤ ਕੌਰ ਮਾਣੂਕੇ ਦੀ ਗੱਲ ਕਰੀਏ ਤਾਂ ਉਹਨਾਂ ਦੇ ਉੱਪਰ ਇਲਜ਼ਾਮ ਲੱਗੇ ਹੋਏ ਨੇ, ਉਹਨਾਂ ਦਾ ਜੋ ਕਿ ਥੋੜ੍ਹਾ ਜਿਹਾ ਨਾਮ ਪਿੱਛੇ ਚੱਲ ਰਿਹਾ ਹੈ। ਪ੍ਰਿੰਸੀਪਲ ਬੁੱਧ ਰਾਮ ਤੇ ਪ੍ਰੋਫੈਸਰ ਬਲਜਿੰਦਰ ਕੌਰ ਦੇ ਵਿੱਚ ਜੋ ਇਹ ਟੱਕਰ ਹੈਗੀ ਹੈ, ਹੁਣ ਕਿਸ ਨੂੰ ਜਿਹੜਾ ਕਿ ਸਪੀਕਰ ਬਣਾਇਆ ਜਾਵੇਗਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਫੈਸਲਾ ਹੋ ਜਾਏਗਾ। ਪਰ ਜੋ ਕਟਾਰੂ ਚੱਕ ਤੇ ਓਟੀ ਜਿਹੜੇ ਈਟੀਓ ਨੇ ਹਰਭਜਨ ਸਿੰਘ, ਉਹਨਾਂ ਨੂੰ ਹੁਣ ਮੰਤਰੀ ਮੰਡਲ ਚੋਂ ਕੱਢਣ ਤੋਂ ਬਾਅਦ ਪੰਜਾਬ ਦੀ ਸਿਆਸਤ ਵਿੱਚ ਵੱਡਾ ਭੂਚਾਲ ਆਵੇਗਾ। ਜਿਵੇਂ ਅਨਮੋਲ ਗਗਨਮਾਨ ਦਾ ਵੀ ਚਰਚਾਵਾਂ ਨੇ ਕਿ ਉਹਨਾਂ ਨੂੰ ਵੀ ਵਾਪਸ ਮੰਤਰੀ ਮੰਡਲ 'ਚ ਲਿਆ ਜਾਵੇ, ਕਿਉਂਕਿ ਜਿਹੜੇ ਉਹਨਾਂ ਦੇ ਉੱਪਰ ਇਲਜ਼ਾਮ ਲੱਗੇ ਸੀ ਉਹ ਕਿਤੇ ਨਾ ਕਿਤੇ ਬਿਲਕੁਲ ਝੂਠੇ ਸਾਬਤ ਹੋਏ ਨੇ। ਕੁਲਦੀਪ ਸਿੰਘ ਧਾਲੀਵਾਲ ਕੋਲ ਵੀ ਮਹਿਕਮਾ ਇੱਕੋ ਹੀ ਰਹਿ ਗਿਆ, ਉਹਨਾਂ ਨੂੰ ਵੀ ਹੋਰ ਮਹਿਕਮਾ ਦਿੱਤਾ ਜਾਵੇ। ਸੋ ਇਹ ਸਾਰਾ ਕੁਝ ਫੇਰ ਬਦਲ ਹੋਣ ਦੀਆਂ ਸੰਭਾਵਨਾ ਜਿਹੜੀਆਂ ਨੇ ਬਹੁਤ ਜ਼ਿਆਦਾ ਚਰਚਾ ਫੜ ਚੁੱਕੀਆਂ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਛੇਵੀਂ ਵਾਰ ਜਿਹੜਾ ਪੰਜਾਬ ਦੇ ਵਿੱਚ ਇਹ ਭੂਚਾਲ ਆਵੇਗਾ, ਪੰਜਾਬ ਦੇ ਵਿੱਚ ਮੰਤਰੀ ਬਣਨਗੇ। ਮਾਲਵੇ ਦੇ ਵਿੱਚੋਂ ਜੋ ਕਿ ਵੱਡਾ ਚਿਹਰਾ ਜਿਸ ਨੂੰ ਮੰਤਰੀ ਮੰਡਲ ਦੀ ਜ਼ਿੰਮੇਵਾਰੀ ਦੇਣ ਵਾਸਤੇ ਵੀ ਸੋਚਿਆ ਜਾ ਰਿਹਾ ਹੈ। ਸੋ ਹੁਣ ਆਉਣ ਵਾਲੇ ਜਿਹੜਾ ਕਿ ਅਪ੍ਰੈਲ ਦੇ ਵਿੱਚ ਇਹ ਸਾਰਾ ਕੁਝ ਬਦਲਿਆ ਜਾਵੇਗਾ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਕੇਜਰੀਵਾਲ ਨੇ ਪੰਜਾਬ ਦੇ ਵਿੱਚ ਜੋ ਇਹ ਫੇਰਬਦਲ ਕਰਨਾ ਹੈ ਔਰ ਪੰਜਾਬ ਦੇ ਵਿੱਚ ਖੁਦ ਆਪ ਸੁਪਰ ਸੀਐਮ ਦੇ ਤੌਰ ਤੇ ਪੰਜਾਬ ਨੂੰ ਚਲਾ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦੀ ਹੁਣ ਨਹੀਂ ਚੱਲ ਰਹੀ, ਹੁਣ ਕੇਜਰੀਵਾਲ ਦੀ ਹੀ ਚੱਲ ਰਹੀ ਹੈ। ਕੇਜਰੀਵਾਲ ਖੁਦ, ਉਹਨਾਂ ਨੇ ਪਹਿਲਾਂ ਵੀ ਇੱਥੇ ਆਪਣੇ ਸੀਐਮ ਆਫਿਸ ਦੇ ਵਿੱਚ ਦੋ ਅਫਸਰ ਲਾਏ ਹੋਏ ਨੇ। ਇੱਕ ਉਹਨਾਂ ਨੇ ਆਪਣਾ ਜਿਹੜਾ ਕਿ ਪੀਏ ਸੀਗਾ ਵਿਭਵ ਕੁਮਾਰ, ਉਹਨਾਂ ਨੂੰ ਸੀਐਮ ਦਫ਼ਤਰ 'ਚ ਬਿਠਾਇਆ ਹੋਇਆ। ਇੱਕ ਨੀਰਵ ਵਿਜੇ ਨੀਰਵ ਜਿਹੜਾ, ਉਹਨਾਂ ਨੂੰ ਵੀ ਇੱਥੇ ਭੇਜਿਆ ਹੋਇਆ। ਸੋ ਕੇਜਰੀਵਾਲ ਖੁਦ ਸਰਕਾਰ ਚਲਾ ਰਹੇ ਨੇ ਪੰਜਾਬ ਦੀ।